ਆਹ ਦਰਵਾਜ਼ੇ ਖੋਲੇ ਤੇ ਗਾੜੀ ਉਹ ਰਸੋਈ ਦਾ ਬੂਹਾ ਟੁੱਟਾ ਜੰਦਰਾ, ਤੇ ਦੂਜਾ ਖੋਲੇ ਉਧਰੋਂ ਕੰਧ ਪਾੜੀ ਜੋ, ਤੇ ਐਲ ਸੀ ਡੀ ਲੈ ਗਏ ਜੋ, ਤੇ ਹੋਰ ਖਿਡੌਣੇ ਖਿਡੌਣੇ ਤੋੜ ਭੰਨ ਗਏ ਜੋ, ਕੈਮਰੇ ਤਾਂ ਪੁੱਠੇ ਕਰ ਗਏ ਜੋ।
ਦੇਖਿਆ ਐਲ ਸੀ ਡੀ ਨਹੀਂ ਹੈਗੀ, ਬੱਚਿਆਂ ਦੇ ਖਿਡੌਣੇ ਸੀਗੇ ਕਾਫੀ ਵਿੱਚ ਤੇ ਸਾਰੇ ਖਿਲਰੇ ਪੜੇ ਸੀ। ਕੁਝ ਬਾਹਰ ਸੁੱਟੇ ਸੀਗੇ, ਕੁਝ ਅੰਦਰ ਖਿਲਰੇ ਸੀਗੇ, ਕੁਝ ਲੈ ਲੂ ਵੀ ਗਏ, ਨਵੇਂ ਜਿਹੜੇ ਲਿਆਂਦੇ ਸੀ ਉਹ ਵੀ ਲੈ ਲੂ ਗਏ ਨੇ। ਐਨੀ ਐਨੀ ਸਰਕਾਰ ਤੇ ਸਾਨੂੰ ਦੇ ਦਿੰਦੀ ਸਮਾਨ ਕਾਫੀ ਜ਼ਿਆਦਾ, ਲੇਕਿਨ ਉਹਦੇ ਵਾਸਤੇ ਸਾਂਭਣ ਸੰਭਾਲ ਵਾਸਤੇ ਚੌਂਕੀਦਾਰ ਨਹੀਂ ਦਿੱਤਾ ਹੈਗਾ ਸਾਂਭ ਵਾਸਤੇ। ਜਿੱਧਰ ਸਾਡੇ ਪ੍ਰੋਜੈਕਟਰ ਲੱਗੇ, ਕੰਪਿਊਟਰ ਪਏ, ਜੇ ਉਹ ਲੈ ਜਾਂਦੇ ਤੇ ਫਿਰ ਅਸੀਂ ਕਿੱਥੋਂ ਭਰਨੇ ਸੀਗੇ ਇਹਨਾਂ?
ਪਹਿਲੀ ਚੋਰੀ ਹੋਈ ਕਿ ਜਿਸ ਤੋਂ ਪਹਿਲੇ ਵੀ ਚੋਰੀ ਹੋ ਚੁੱਕੀ ਹੈ?
ਨਹੀਂ ਜੀ, ਪਹਿਲਾਂ ਵੀ ਦੋ ਤਿੰਨ ਵਾਰੀ ਹੋਈ ਆ। ਪਹਿਲਾਂ ਤੇ ਜਿੰਦਰਾ ਭੰਨ ਕੇ ਕਣਕ ਚੌਲ ਲੈ ਕੇ ਕੱਢ ਕੇ। ਕਹਿੰਦੇ ਤੇ ਸਾਰੇ ਮੰਦਰ ਨੇ, ਲੇਕਿਨ ਲੋਕ ਸਮਝਦੇ ਨਹੀਂ ਨਾ। ਸਭ ਤੋਂ ਜ਼ਿਆਦਾ ਰੁਝਾਨ ਨਸ਼ੇ ਦਾ। ਇੰਡੀਆ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਨੇ ਹੀ ਮੱਤ ਮਾਰਤੀ ਨੌਜਵਾਨਾਂ ਦੀ। ਚੋਰੀਆਂ ਕਰਨੀਆਂ ਉਹਨਾਂ ਨੇ ਸਿਖਾਤੀਆਂ ਨਸ਼ੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਚੋਗਾਵਾਂ ਦੇ ਪਿੰਡ ਟਪਿਆਲਿਆਂ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਸਕੂਲ ਆ, ਸਰਕਾਰੀ ਐਲੀਮੈਂਟਰੀ ਸਕੂਲ ਟਪਿਆਲਾ, ਬਲਾਕ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਐਲੀਮੈਂਟਰੀ ਸਕੂਲ ਦੀਆਂ। ਵਿੱਦਿਆ ਦਾ ਮੰਦਰ ਵੀ ਕਿਹਾ ਜਾਂਦਾ ਇਸ ਸਕੂਲ ਨੂੰ। ਲੋਕ ਇੱਥੇ, ਬੱਚੇ ਜਿਹੜੇ ਨੇ ਇੱਥੇ ਆ ਕੇ ਪੜ੍ਹਦੇ ਨੇ ਅਤੇ ਅ, ਸਿੱਖਿਆ ਲੈਂਦੇ ਨੇ। ਪਰ ਅੱਜ ਮੈਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ, ਚੋਰਾਂ ਵੱਲੋਂ ਇੱਥੇ ਚੋਰੀ ਕੀਤੀ ਗਈ ਆ। ਐਲ ਸੀ ਡੀ ਤੇ ਹੋਰ ਜਿਹੜਾ ਸਮਾਨ ਜਿਹੜਾ ਬੱਚਿਆਂ ਦਾ ਉਹ ਚੋਰ ਲੈ ਕੇ ਗਏ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਐਲੀਮੈਂਟਰੀ ਸਕੂਲ ਦੀਆਂ ਟਪਿਆਲੇ ਦੀਆਂ। ਗੱਲਬਾਤ ਵੀ ਕਰਾਂਗੇ ਅ, ਜਿਹੜੇ ਕਿ ਇਸ ਸਕੂਲ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਸਵੇਰੇ ਆ ਕੇ ਦੇਖਿਆ ਵੀ ਸਵੇਰੇ ਅ, ਚੋਰੀ ਹੋ ਚੁੱਕੀ ਹੈ ਸਕੂਲ ਵਿੱਚ। ਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਚੋਰੀ ਇੱਥੇ ਕਦੀ ਪਹਿਲੀ ਨਹੀਂ ਹੋਈ, ਅ, ਦੂਸਰੀ ਵਾਰ ਚੋਰੀ ਹੋ ਚੁੱਕੀ ਆ। ਪਹਿਲਾਂ ਵੀ ਚੋਰਾਂ ਵੱਲੋਂ ਇੱਥੇ ਜਿਹੜੀ ਚੋਰੀ ਕੀਤੀ ਗਈ ਆ ਤੇ ਦੋ ਵਾਰੀ ਲਗਾਤਾਰ ਚੋਰੀ ਹੋ ਗਈ ਨੇ। ਗੱਲਬਾਤ ਵੀ ਕਰਾਂਗੇ, ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਟਪਿਆਲਾ ਸਕੂਲ ਦੀਆਂ। ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ ਭੈਣ ਉਸ ਟਾਈਮ ਮੌਕੇ ਤੇ ਜਦੋਂ ਸਵੇਰੇ ਸਕੂਲ ਖੋਲ੍ਹਦੀ ਆ ਤੇ ਉਸ ਨੂੰ ਜਦੋਂ ਪਤਾ ਲੱਗਦਾ ਵੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਆ। ਗੱਲਬਾਤ ਵੀ ਕਰਾਂਗੇ ਭੈਣ ਜੀ ਨਾਲ। ਅ, ਭੈਣੇ, ਕੀ ਨਾਂ ਤੇਰਾ? ਇਹ ਕੀ ਕੰਮ ਕੀ ਕਰਦੇ ਹੋ ਇੱਥੇ ਤੁਸੀਂ?
ਝਾੜੂ ਲਾਉਂਦੇ, ਗੁਰਮੀਤ ਕੌਰ ਜੀ।
ਗੁਰਮੀਤ ਕੌਰ ਜੀ।
ਹਾਂਜੀ ਹਾਂਜੀ।
ਠੀਕ ਹੈ, ਥੋੜ੍ਹਾ ਅੱਗੇ ਆ ਜਾਓ ਤੇ ਮੈਨੂੰ ਦੱਸੋ ਵੀ ਅ, ਜਦੋਂ ਤੁਸੀਂ ਅ, ਸਵੇਰੇ ਆ ਕੇ ਕਿੰਨੇ ਵਜੇ ਸਕੂਲ ਖੋਲ੍ਹਿਆ ਤੇ ਕੀ ਦੇਖਿਆ ਕੀ ਆ ਕੇ ਤੁਸੀਂ?
ਅੱਠ ਵਜੇ ਖੋਲ੍ਹਿਆ ਜੋ, ਆਹ ਦਰਵਾਜ਼ੇ ਖੋਲੇ ਤੇ ਗਾੜੀ ਉਹ ਰਸੋਈ ਦਾ ਬੂਹਾ ਟੁੱਟਾ ਜੰਦਰਾ, ਤੇ ਦੂਜਾ ਖੋਲੇ ਉਧਰੋਂ ਕੰਧ ਪਾੜੀ ਜੋ, ਚੋਰੀ ਹੋ ਗਈ ਆ, ਤੇ ਐਲ ਸੀ ਡੀ ਲੈ ਗਏ ਜੋ, ਤੇ ਹੋਰ ਖਿਡੌਣੇ ਖਿਡੌਣੇ ਤੋੜ ਭੰਨ ਗਏ ਜੋ। ਤੇ ਮੁੜ ਕੇ ਮੈਡਮ ਨੂੰ ਮੈਂ ਫੋਨ ਕੀਤਾ ਜੀ।
ਤੇ ਮੈਨੂੰ ਦੱਸੋ ਵੀ ਜਦੋਂ ਤੁਸੀਂ ਆ ਕੇ ਵੇਖਿਆ ਵੀ ਚੋਰੀ ਹੋ ਗਈ ਆ, ਅ, ਜਿਹੜੀ ਕੰਧ ਪਾੜੀ ਗਈ ਆ, ਤੇ ਹੋਰ ਕੀ ਕੀ ਸਮਾਨ ਤੁਸੀਂ ਵੇਖਿਆ ਕਿ ਜਿਹੜੇ ਲੈ ਗਏ ਨੇ? ਉਸ ਤੋਂ ਬਾਅਦ ਤੁਸੀਂ ਅ, ਸਕੂਲ ਦੇ ਪ੍ਰਬੰਧਕ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ ਮੈਮ ਚੋਰੀ ਹੋ ਚੁੱਕੀ ਇੱਥੇ ਆ ਕੇ?
ਹਾਂਜੀ ਹਾਂਜੀ, ਮੈਡਮ ਨੂੰ ਫੋਨ ਕੀਤਾ ਜੋ ਵੀ ਚੋਰੀ ਹੋ ਗਈ ਜੋ। ਮੈਡਮ ਆਂਦੀ ਆ ਆ ਜਾਂਦੇ ਜੋ।
ਹਾਂਜੀ।
ਠੀਕ ਹੈ, ਤੇ ਮੈਨੂੰ ਇਹ ਹੋਰ ਸੋ ਵੀ ਇੱਥੇ ਅਸੀਂ ਕਿਹਾ ਕੈਮਰੇ ਵਗੈਰਾ ਲੱਗੇ ਨੇ, ਕੋਈ ਕੈਮਰੇ 'ਚ ਫੋਟੋ ਵਗੈਰਾ ਕਿਸੇ ਚੋਰ ਦੀ ਆਈ ਹੈ ਜਾਂ ਕਿਸ ਤਰ੍ਹਾਂ ਦੀ ਨਹੀਂ ਆਈ?
ਨਹੀਂ ਨਹੀਂ, ਉਹਨਾਂ ਕੈਮਰੇ ਤਾਂ ਪੁੱਠੇ ਕਰ ਗਏ ਜੀ।
ਕੈਮਰੇ ਤਾਂ ਕਰ ਗਏ ਸੀ?
ਹਾਂਜੀ ਹਾਂਜੀ।
ਠੀਕ ਹੈ, ਤੇ ਮੈਨੂੰ ਇਸ ਤੋਂ ਵੀ ਚੋਰੀ ਇੱਥੇ ਪਹਿਲਾਂ ਵੀ ਹੋ ਚੁੱਕੀ ਹੈ ਜਾਂ ਕਿ ਇਹ ਪਹਿਲੀ ਚੋਰੀ ਇੱਥੇ ਆਈ ਹੋਈ ਹੈ ਸਕੂਲ ਵਿੱਚ ਜੀ?
ਪਤਾ ਨਹੀਂ ਜੋ ਸਰ, ਮੈਂ ਤਾਂ ਹੁਣ ਦੋ ਤਿੰਨ ਸਾਲ ਹੀ ਹੋਏ ਅਜੇ ਲੱਗੀ ਨੂੰ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਵੀ ਮੈਂ ਜਦੋਂ ਸਵੇਰੇ ਸਕੂਲੇ ਆਈ ਆ ਤੇ ਆ ਕੇ ਇਕੱਲੇ ਇਕੱਲੇ ਦਰਵਾਜ਼ੇ ਜਦੋਂ ਖੋਲ੍ਹਦੀ ਆਪਣੇ ਰੂਟੀਨ ਦੇ ਨਾਲ, ਤੇ ਆ ਕੇ ਜਦੋਂ ਲਾਸਟ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਵੀ ਉਸ ਦਰਵਾਜ਼ੇ ਵਿੱਚ ਅ, ਕੰਧ ਨੂੰ ਸੇਧ ਲੱਗੀ ਹੋਈ ਸੀ ਅਤੇ ਕੰਧ ਤੋੜ ਕੇ ਚੋਰਾਂ ਵੱਲੋਂ ਜਿਹੜੀ ਕਿ ਚੋਰੀ ਕੀਤੀ ਗਈ ਆ। ਐਲ ਈ ਡੀ ਤੇ ਹੋਰ ਜਿਹੜਾ ਬੱਚਿਆਂ ਦਾ ਸਮਾਨ ਜਿਹੜਾ ਚੋਰਾਂ ਵੱਲੋਂ ਲੈ ਦਿੱਤਾ ਗਿਆ ਵਾ। ਇੱਥੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ, ਕੈਮਰੇ ਲੱਗੇ ਸੀ, ਸੀਸੀਟੀਵੀ ਕੈਮਰੇ ਜਿਹੜੇ ਸੀ, ਉਹ ਕੈਮਰਿਆਂ ਦਾ ਜਿਹੜੇ ਮੂੰਹ ਤਾਂਹ ਕਰ ਜਾਂਦੇ ਨੇ ਅਤੇ ਖਾਸ ਕਰਕੇ ਜਿਹੜੀਆਂ ਇੱਥੇ ਅ, ਤ- ਲਾਈਟਾਂ ਦੀ ਗੱਲ ਕਰੀਏ ਜਾਂ ਐਲ ਸੀ ਡੀ ਲੱਗੀਆਂ ਸੀ, ਐਲ ਸੀ ਡੀ ਦੇ ਜਿਹੜੇ ਕਨੈਕਸ਼ਨ ਜਿਹੜੇ ਕਰ ਦਿੱਤੇ ਗਏ ਨੇ ਵੀ ਉਹਨਾਂ ਦੀ ਫੋਟੋ ਜਿਹੜੀ ਆ ਉਹ ਸੀਸੀਟੀਵੀ ਕੈਮਰੇ 'ਚ ਨਾ ਆਵੇ। ਤੇ ਇੱਥੋਂ ਦੇ ਪ੍ਰਿੰਸੀਪਲ ਨੇ ਮੈਮ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਤੁਸੀਂ ਪ੍ਰਿੰਸੀਪਲ ਦੇ ਸਕੂਲ ਦੇ, ਅ, ਕਿਹੜੇ ਸਕੂਲ ਦੇ ਪ੍ਰਿੰਸੀਪਲ ਜੀ? ਆਪਣਾ ਨਾਂ ਜ਼ਰੂਰ ਦੱਸ ਦਿਓ ਆਪਣਾ।
ਹਾਂਜੀ, ਮੈਂ ਸਰਕਾਰੀ ਐਲੀਮੈਂਟਰੀ ਸਕੂਲ ਟਪਿਆਲਾ, ਮੁੱਖ ਅਧਿਆਪਕਾ ਸਰਬਜੀਤ ਕੌਰ।
ਠੀਕ ਹੈ, ਤੇ ਮੈਨੂੰ ਦੱਸੋ ਵੀ ਸਰਬਜੀਤ ਜੀ, ਜਦੋਂ ਤੁਸੀਂ ਅ, ਤੁਹਾਨੂੰ ਪਤਾ ਲੱਗਾ ਵੀ ਸਕੂਲ ਵਿੱਚ ਚੋਰੀ ਹੋ ਚੁੱਕੀ ਆ, ਕਿਹਦਾ ਫੋਨ ਆਉਂਦਾ ਵਾ, ਕਿੰਨੇ ਵਜੇ ਫੋਨ ਆਉਂਦਾ ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਹਾਂਜੀ, ਮੈਨੂੰ ਮੇਰੀ ਸਵੀਪਰ ਜਿਹੜੀ ਸੀ ਗੁਰਮੀਤ ਕੌਰ, ਉਹਨਾਂ ਦਾ ਫੋਨ ਆਇਆ। ਇਹ ਅੱਠ ਕੁ ਵਜੇ ਸਵੇਰੇ ਦੇ ਨਾਲ ਫੋਨ ਕੀਤਾ ਮੈਨੂੰ ਤੇ ਮੈਨੂੰ ਕਹਿੰਦੇ ਆ ਵੀ ਮੈਡਮ ਜੀ, ਆਪਣੇ ਸਕੂਲੇ ਚੋਰੀ ਹੋ ਗਈ। ਮੈਂ ਉਹਨੂੰ ਆਖਿਆ ਵੀ ਆਪਣੇ ਤੇ ਲੌਕ ਲੱਗੇ ਨੇ, ਇੰਟਰਲੌਕ ਲੱਗੇ ਨੇ, ਚੋਰੀ ਕਿਸ ਤਰ੍ਹਾਂ ਹੋ ਗਈ? ਉਹ ਕਹਿੰਦੀ ਆ ਵੀ ਨਹੀਂ ਮੈਡਮ ਜੀ, ਪਹਿਲਾਂ ਮੈਂ ਵੇਖਿਆ, ਦਰਵਾਜ਼ੇ ਖੋਲ੍ਹਦੀ ਖੋਲ੍ਹਦੀ ਨੇ ਮੈਂ ਵੇਖਿਆ ਵਾ ਤੇ ਕੰਧ ਪਾੜੀ ਆ, ਕੰਧ ਪਾੜੀ ਆ। ਤੇ ਫਿਰ ਮੈਂ ਤੇ ਪਰੇਸ਼ਾਨ ਹੋ ਗਈ। ਫਿਰ ਮੈਂ ਆਪਣੇ ਸਟਾਫ ਸਾਰਿਆਂ ਨੂੰ ਫੋਨ ਕੀਤਾ ਵੀ ਆਪਣੇ ਸਕੂਲੇ ਚੋਰੀ ਹੋ ਗਈ ਆ, ਇਹਦੇ ਗੁਰਮੀਤ ਕੌਰ ਦੇ ਕਹਿਣ ਤੇ। ਫਿਰ ਮੈਂ ਆਈ ਆ, ਦੇਖਿਆ, ਫਿਰ ਮੈਂ ਆਪਣੇ ਪ੍ਰੈਸ ਵਾਲਿਆਂ ਨੂੰ ਫੋਨ ਕੀਤਾ, ਦਫ਼ਤਰ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਕਾਰਵਾਈ ਕਰਕੇ ਆਏ, ਪੁਲਿਸ ਦੀ ਕੰਪਲੇਂਟ ਕੀਤੀ। ਜਦੋਂ ਅੰਦਰ ਜਾ ਕੇ ਅਸੀਂ ਵੇਖਿਆ, ਅਸੀਂ ਹੱਥ ਕਿਸੇ ਚੀਜ਼ ਨੂੰ ਨਹੀਂ ਲਗਾਇਆ, ਦੇਖਿਆ ਐਲ ਸੀ ਡੀ ਨਹੀਂ ਹੈਗੀ, ਬੱਚਿਆਂ ਦੇ ਖਿਡੌਣੇ ਸੀਗੇ ਕਾਫੀ ਵਿੱਚ ਤੇ ਸਾਰੇ ਖਿਲਰੇ ਪੜੇ ਸੀ, ਕੁਝ ਬਾਹਰ ਸੁੱਟੇ ਸੀਗੇ, ਕੁਝ ਅੰਦਰ ਖਿਲਰੇ ਸੀਗੇ, ਕੁਝ ਲੈ ਲੂ ਵੀ ਗਏ, ਨਵੇਂ ਜਿਹੜੇ ਲਿਆਂਦੇ ਸੀ ਉਹ ਵੀ ਲੈ ਲੂ ਗਏ ਨੇ ਸਾਰੇ।
ਤੇ ਮੈਨੂੰ ਇਸ ਮੈਡਮ ਜੀ, ਜਿਹੜੀ ਅ, ਚੋਰ ਆਏ ਨੇ, ਕੰਧ ਪਾੜ ਕੇ ਆਏ ਨੇ, ਕਿੰਨਾ ਕੁ ਵੱਡਾ ਉਹਨਾਂ ਨੇ ਹੋਲ ਕੀਤਾ ਸੀ ਜਿਹੜੀ ਕੰਧ ਨੂੰ? ਤੇ ਜੇ ਗੱਲ ਕਰੀਏ ਕਿੰਨੇ ਇੰਚ ਦੀ ਐਲਈਡੀ ਸੀ, ਕਿ ਲੱਗਦਾ ਵੀ ਉਹ ਜਿਹੜੀ ਐਲਈਡੀ ਸੀ, ਉਹ ਜਿਹੜੇ ਚੋਰਾਂ ਨੇ ਕੰਧ ਪਾੜੀ ਸੀ, ਛੇਦ ਕੀਤੀ ਸੀ, ਉਹਦੀ ਰੱਸੇ ਥਾਣੀ ਲੈ ਕੇ ਗਏ ਨੇ?
ਹਾਂਜੀ ਹਾਂਜੀ, ਕਾਫੀ ਜ਼ਿਆਦਾ ਕੰਧ ਪਾੜੀ ਸੀਗੀ, ਕਾਫੀ ਜ਼ਿਆਦਾ ਸੀ, ਹੋਲ ਸੀ ਕਿੰਨਾ ਵੱਡਾ, ਤੇ ਉਦੋਂ ਹੀ ਪਤਾ ਲੱਗ ਗਿਆ ਸੀਗਾ ਵੀ ਕਾਫੀ ਵੱਡੀ ਚੋਰੀ ਹੋ ਗਈ ਸਾਡੇ। ਐਲ ਸੀ ਡੀ ਲੰਘਾ ਲਈ ਆ ਉਹਨਾਂ ਨੇ, ਹੋਰ ਵੀ ਸਮਾਨ ਜੋ ਵੀ ਹੈਗਾ ਸੀ। ਫਿਰ ਉਹਨਾਂ ਨੇ ਦੇਖਿਆ ਵੀ ਅਸੀਂ ਫਿਰ ਸਾਰਾ ਵੇਖਿਆ, ਅਸੀਂ ਕੈਮਰਿਆਂ ਦੀਆਂ ਤਾਰਾਂ ਵੀ ਉਹਨਾਂ ਨੇ ਕੱਟਤੀਆਂ। ਉਹ ਵੇਖਿਆ ਕੈਮਰਿਆਂ ਦੇ ਉੱਪਰੋਂ ਵੇਖਿਆ ਤੇ ਕੈਮਰਿਆਂ ਦੇ ਮੂੰਹ ਵੀ ਪੁੱਠੇ ਹੋਏ ਸੀਗੇ, ਸਾਰੇ ਤਾਂਹ ਨੂੰ ਹੋਏ ਸੀਗੇ। ਤੇ ਜਾਂ ਅੰਦਰ ਵੇਖਿਆ ਵੀ ਅਸੀਂ ਆਖਿਆ ਸਾਡੇ ਉਹਦੇ ਵਿੱਚ ਡੀਵੀਆਰ 'ਚ ਆ ਜਾਏਗੀ ਫੋਟੋ, ਉੱਥੋਂ ਤਾਰਾਂ ਕੱਟੀਆਂ ਹੋਈਆਂ ਸੀ ਅੰਦਰ ਵੜਦਿਆਂ ਸਰ।
ਪਰ ਕੀ ਲੱਗਦਾ ਨਹੀਂ ਵੀ ਜਿਵੇਂ ਮੈਂ ਰਸੇ ਦੇਖਿਆ ਵੀ ਨੌਂ ਇੰਚੀ ਕੰਧ ਨੂੰ ਸੇਧ ਲਾਉਣੀ ਬੜਾ ਟਾਈਮ ਲੱਗਾ ਹੋਊਗਾ, ਬੜਾ ਵੱਡਾ ਹੋਲ ਕੱਢਿਆ ਹੋਊਗਾ, ਕੀ ਲੱਗਦਾ ਨਹੀਂ ਸ਼ਾਇਦ ਕਿਤੇ ਰਾਤ ਬਰਾਤੇ ਕਿਸੇ ਨੇ ਅ, ਸੁਣਿਆ ਹੋਊਗਾ ਸ਼ਾਇਦ ਕਿ ਨਹੀਂ ਆਵਾਜ਼ ਸੁਣੀ ਹੋਊਗੀ? ਜਿਵੇਂ ਕਹਿਣਾ ਵੀ ਨਾਲ ਹੀ ਜਿਹੜਾ ਵਾ ਸੀਨੀਅਰ ਸੈਕੰਡਰੀ ਸਕੂਲ ਹੈਗਾ, ਉੱਥੋਂ ਦੇ ਚੌਂਕੀਦਾਰ ਨੇ ਕਦੀ ਕਿਸੇ ਨੇ ਆਵਾਜ਼ ਨਹੀਂ ਸੁਣੀ ਹੋਊਗੀ, ਜਿਵੇਂ ਅਕਸਰ ਨੂੰ ਉਹਨੂੰ ਸਮਾਂ ਲੱਗਾ ਹੋਊਗਾ ਕੰਧ ਤੋੜਨ ਲੱਗਿਆ, ਰਾ- ਅ, ਸੇਧ ਲਾਉਣ ਲੱਗਿਆ।
ਹਾਂਜੀ, ਸਮਾਂ ਤਾਂ ਲੱਗਾ ਕਾਫੀ, ਕੋਈ ਕਾਫੀ ਮੋਟੀ ਕਾਫੀ ਵੱਡੀ ਕੰਧ ਤੋੜੀ ਹੈ ਨਾ ਉਹਨਾਂ ਨੇ, ਲੇਕਿਨ ਇਹ ਵੀ ਲਾਗੇ ਹੁਣ ਘਰ ਘੁਰ ਤੇ ਕੋਈ ਨਹੀਂ ਹੈਗਾ, ਸੀਨੀਅਰ ਸੈਕੰਡਰੀ ਸਕੂਲ ਹੀ ਆ ਤੇ ਉਹਨਾਂ ਦੇ ਚੌਂਕੀਦਾਰ ਨੇ। ਅਸੀਂ ਚੌਂਕੀਦਾਰ ਨਾਲ ਗੱਲ ਕੀਤੀ, ਚੌਂਕੀਦਾਰ ਕਹਿੰਦੇ ਵੀ ਮੈਨੂੰ ਤੇ ਪਤਾ ਨਹੀਂ ਚੱਲਿਆ ਕੁਝ ਵੀ, ਸ਼ਾਇਦ ਦੂਰ ਕਾਫੀ ਵੱਡਾ ਸਕੂਲ, ਕਾਫੀ ਦੂਰ ਸੁੱਤੇ ਹੋਣ। ਹਾਂਜੀ, ਇਹ ਹੋ ਸਕਦਾ ਜੋ ਗਾੜੀ।
ਮੈਨੂੰ ਦੱਸੋ ਭੈਣ ਜੀ, ਤੁਹਾਡੇ ਸਕੂਲ 'ਚ ਕੋਈ ਪੋਸਟ ਖਾਲੀ ਹੈ ਨਹੀਂ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਚੌਕੀਦਾਰ ਨਹੀਂ ਰੱਖਿਆ ਕਿ ਅਸੀਂ ਦੇਖਿਆ ਐਡਾ ਵੱਡਾ ਸਕੂਲ ਹੈ, ਐਲੀਮੈਂਟਰੀ ਸਕੂਲ ਹੈ, ਇੰਨੇ ਬੱਚੇ ਇੱਥੇ ਪੜ੍ਹਦੇ ਨੇ, ਇੰਨਾ ਇੱਥੇ ਕਹ ਲਓ ਸਮਾਨ ਵੀ ਸਕੂਲ ਦਾ ਪਿਆ ਵਾ, ਕਿ ਲੱਗਦਾ ਨਹੀਂ ਚੌਕੀਦਾਰ ਹੋਣਾ ਬਹੁਤ ਜ਼ਰੂਰੀ ਹੈ ਸਕੂਲ ਵਿੱਚ?
ਸਰ, ਚੌਂਕੀਦਾਰ ਹੋਣਾ ਬਹੁਤ ਜ਼ਰੂਰੀ। ਸਾਨੂੰ ਪ੍ਰੋਜੈਕਟਰ ਮਿਲਦੇ ਨੇ, ਕੰਪਿਊਟਰ ਮਿਲਦੇ ਨੇ, ਦੱਸੋ ਹੁਣ ਕਿਸ ਤਰ੍ਹਾਂ ਰਾਖੀ ਕਰੀਏ? ਐਨੀ ਐਨੀ ਸਰਕਾਰ ਤੇ ਸਾਨੂੰ ਦੇ ਦਿੰਦੀ ਸਮਾਨ ਕਾਫੀ ਜ਼ਿਆਦਾ, ਲੇਕਿਨ ਉਹਦੇ ਵਾਸਤੇ ਸਾਂਭਣ ਸੰਭਾਲ ਵਾਸਤੇ ਚੌਂਕੀਦਾਰ ਨਹੀਂ ਦਿੱਤਾ ਹੈਗਾ ਸਾਂਭ ਵਾਸਤੇ। ਹੁਣ ਮੰਨ ਲਓ, ਸਪੋਜ਼ ਕਰੋ ਇਹ ਕੰਧ ਤੁਹਾਡੀ ਟੁੱਟ ਗਈ, ਐਲ ਸੀ ਡੀ ਖੜੀ, ਜਿੱਦਾਂ ਸਾਡੇ ਪ੍ਰੋਜੈਕਟਰ ਲੱਗੇ, ਕੰਪਿਊਟਰ ਪਏ, ਜੇ ਉਹ ਲੈ ਜਾਂਦੇ ਤੇ ਫਿਰ ਅਸੀਂ ਕਿੱਥੋਂ ਭਰਨੇ ਸੀਗੇ ਇੰਨਾ ਕੁਛ?
ਕੀ ਲੱਗਦਾ ਨਹੀਂ ਲੱਖਾਂ ਦਾ ਸਮਾਨ ਹੈ ਜਿਹੜਾ ਸਰਕਾਰ ਵੱਲੋਂ ਦਿੱਤਾ ਦਿੱਤਾ ਜਾਂਦਾ ਵਾ, ਜੇਕਰ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਜਾਂ ਲੱਖਾਂ ਦਾ ਸਮਾਨ, ਜਿਵੇਂ ਤੁਸੀਂ ਗੱਲ ਕੀਤੀ ਪ੍ਰੋਜੈਕਟਰ ਜਾਂ ਹੋਰ ਸਮਾਨ ਲੈ ਜਾਂਦਾ, ਕਿ ਲੱਗਦਾ ਇਸ ਚੀਜ਼ ਦੀ ਪੂਰਤੀ ਹੋ ਸਕਦੀ ਆ? ਕਿ ਲੱਗਦਾ ਨਹੀਂ ਸਰਕਾਰ ਨੂੰ ਵੀ ਜੇਕਰ ਲੱਖਾਂ ਦਾ ਸਮਾਨ ਦਿੱਤਾ ਵਾ, ਉਹਨਾਂ ਰਾਖੀ ਵਾਸਤੇ ਇੱਕ ਅੱਧਾ ਚੌਕੀਦਾਰ ਵੀ ਜਿਹੜਾ ਹੋ ਜ਼ਰੂਰੀ ਆ?
ਚੌਂਕੀਦਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ। ਅਸੀਂ ਇੰਨੀ ਸੰਭਾਲ ਨਹੀਂ ਨਾ ਕਰ ਸਕਦੇ, ਲੱਖਾਂ ਦਾ ਹਰ ਕੋ ਸਮਾਨ ਜੋ ਪੰਜ ਪੰਜ ਸੱਤ ਸੱਤ ਕੰਪਿਊਟਰ ਆ, ਦੋ ਤਿੰਨ ਪ੍ਰੋਜੈਕਟਰ ਆ ਤੇ ਉਹਨਾਂ ਦਾ ਕਾਫੀ ਮਹਿੰਗੇ ਨੇ ਉਹਨਾਂ
ਇਸ ਤੋਂ ਪਹਿਲੀ ਖਾਸ ਕਰਕੇ ਜਿਹੜੀ ਚੋਰੀ ਹੋਈ ਆ, ਇਸ ਸਕੂਲ ਦੀ ਗੱਲ ਕਰੀਏ, ਐਲੀਮੈਂਟਰੀ ਸਕੂਲ ਵਿੱਚ ਪਹਿਲੀ ਚੋਰੀ ਹੋਈ ਕਿ ਜਾਂ ਇਸ ਤੋਂ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ?
ਨਹੀਂ ਜੀ, ਪਹਿਲਾਂ ਵੀ ਦੋ ਤਿੰਨ ਵਾਰੀ ਹੋਈ ਆ।
ਦੋ ਤਿੰਨ ਵਾਰੀ ਹੋ ਚੁੱਕੀ।
ਹਾਂਜੀ ਹਾਂਜੀ, ਪਹਿਲਾਂ ਤੇ ਜਿੰਦਰਾ ਭੰਨ ਕੇ ਕਣਕ ਚੌਲ ਲੈ ਕੇ ਕੱਢ ਕੇ, ਉਦੋਂ ਵੀ ਕਾਫੀ ਮੁਸ਼ਕਲ ਆਈ ਸਾਨੂੰ। ਫਿਰ ਇੱਕ ਕਮਰਾ ਹੋਰ ਤੋੜਿਆ, ਉਧਰੋਂ ਰਿਵੋਲਵਿੰਗ ਚੇਅਰ ਸੀਗੀ, ਅੱਜ ਮੈਂ ਨਵੀਂ ਨਵੀਂ ਜੁਆਇਨਿੰਗ ਕੀਤਾ ਸੀਗਾ, ਨਵੀਂ ਚੇਅਰ ਲਿਆ ਕੇ ਦਿੰਦੀ ਸੀਗੀ, ਉਹ ਲੈ ਗਏ ਸੀ, ਚੇਅਰ ਹੀ ਇਕੱਲੀ ਖੜੀ ਸੀ ਉਸ ਟਾਈਮ ਤੇ। ਫਿਰ ਅਗਲੀ ਵਾਰ ਸਾਡਾ ਸਰੀਆ ਪਿਆ ਸੀ, ਕੁਝ ਮਿਸਤਰੀ ਲੱਗੇ, ਸਰੀਆ ਵੀ ਖੜਿਆ ਜੋ ਉੱਥੋਂ।
ਪਰ ਕੀ ਲੱਗਦਾ ਨਹੀਂ ਬਾਰ-ਬਾਰ ਚੋਰਾਂ ਵੱਲੋਂ ਚੋਰੀ ਕਰਨਾ, ਅਹ ਜਿਵੇਂ ਲੱਗਦਾ ਨੂੰ ਭੇਦ ਲੱਗ ਜਾਂਦਾ, ਭੇਦ ਆ ਜਾਂਦਾ ਵੀ ਇਹ ਇਸ ਸਕੂਲ ਵਿੱਚ ਕੋਈ ਚੌਕੀਦਾਰ ਹੈ ਨਹੀਂ ਆ ਜਾਂ ਇਸ ਚੀਜ਼ ਵੱਲ ਕੋਈ ਧਿਆਨ ਰੱਖਣ ਵਾਲਾ ਹੈ ਨਹੀਂ ਆ। ਲਗਾਤਾਰ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੀਸਰੀ ਵਾਰ ਚੋਰੀ ਹੋ ਚੁੱਕੀ ਆ, ਕਿਸ ਤਰ੍ਹਾਂ ਦੇ ਦੇ ਚੀਜ਼ ਨੂੰ ਲੈ ਕੇ?
ਸਰ ਦੇਖੋ, ਚੋਰੀ ਤੇ ਸਾਡੀ ਦੋ ਤਿੰਨ ਵਾਰੀ ਹੋ ਗਈ ਜੀ। ਸਾਨੂੰ ਚੌਂਕੀਦਾਰ ਦੀ ਬਹੁਤ ਜ਼ਿਆਦਾ ਲੋੜ ਜੋ। ਸਰਕਾਰ ਨੂੰ ਚਾਹੀਦਾ ਵੀ ਹਰ ਸਕੂਲ 'ਚ, ਇਕੱਲੇ ਮੇਰੇ 'ਚ ਨਹੀਂ, ਹਰ ਸਕੂਲ 'ਚ ਚੌਂਕੀਦਾਰ ਇੱਕ ਹੋਣਾ ਜ਼ਰੂਰੀ ਹੈ। ਹਰ ਸਕੂਲ ਨੂੰ ਸਮਾਰਟ ਸਕੂਲ ਬਣਾਉਂਦੇ ਨੇ, ਪਰ ਉਹਦੇ ਵਾਸਤੇ ਵੇਖੋ ਹਰ ਇੱਕ ਚੀਜ਼ ਚਾਹੀਦੀ ਸਾਨੂੰ। ਅਸੀਂ ਤਾਂ ਸਟਾਫ ਵੀ ਬਹੁਤ ਘੱਟ ਆ, ਤਿੰਨ ਟੀਚਰ ਜੋ ਅਸੀਂ ਇੱਥੇ।
ਤੇ ਮੈਨੂੰ ਵੀ ਪਤਾ ਲੱਗਾ ਸੀ ਤੁਸੀਂ ਅ, ਦੇਖਿਆ ਦੱਸੇ ਦੱਸ ਰਹੇ ਹੋ ਵੀ ਚੋਰਾਂ ਵੱਲੋਂ ਐਲ ਈ ਡੀ ਲੈ ਕੇ ਗਏ ਨੇ। ਉੱਥੇ ਸਾਨੂੰ ਵੀ ਪਤਾ ਲੱਗਾ ਵੀ ਸੈਂਟਰੀ ਦਾ ਸਮਾਨ ਤੁਸੀਂ ਮੰਗਾਇਆ ਸੀ ਅ, ਜਿਹੜੇ ਰਿਪੇਅਰ ਕਰਨ ਵਾਸਤੇ, ਕਹਿੰਦਾ ਉਹ ਵੀ ਲੈ ਗਏ। ਕੀ ਉਹਦਾ ਸਮਾਨ ਕੀ ਕੀ ਲੈ ਗਏ ਨੇ ਉਹ?
ਸੈਂਟਰੀ ਦਾ ਸਰੀਆ ਸੀਗਾ ਤੇ ਸੈਂਟਰੀ ਦੀਆਂ ਸਾਡੀਆਂ ਹੋਰ ਵੀ ਨਿੱਕਾ ਮੋਟਾ ਪਾਈਪਾਂ ਪੂਪਾਂ ਸੀ, ਨਿੱਕਾ ਮੋਟਾ ਹੋਰ ਸਮਾਨ ਪਿਆ ਸੀ, ਉਹ ਵੀ ਲੈ ਗਏ ਨਾਲ ਹੀ।
ਕਿਸ ਤਰ੍ਹਾਂ ਦੇਖਦੇ ਹੋ, ਵਿੱਦਿਆ ਦਾ ਮੰਦਰ ਕਿਹਾ ਜਾਂਦਾ, ਪਰ ਜੋ ਵਿੱਦਿਆ ਦੇ ਮੰਦਰ ਜਿਸ ਤਰ੍ਹਾਂ ਚੋਰੀ ਹੋ ਜਾਣੀ, ਕਿ ਲੱਗਦਾ ਨਹੀਂ ਚੋਰੀ ਵੀ ਪਹਿਲੀ ਵਾਰੀ ਚੋਰੀ ਨਹੀਂ ਹੋਣੀ, ਲਗਾਤਾਰ ਤੀਸਰੀ ਵਾਰੀ ਚੋਰੀ ਹੋ ਜਾਣੀ, ਕਿ ਲੱਗਦਾ ਨਹੀਂ ਇਹ ਚੀਜ਼ ਨੂੰ ਅਚੰਭਾ ਲੱਗਦਾ ਵੀ ਬਾਰ-ਬਾਰ ਚੋਰੀਆਂ ਹੋ ਰਹੀਆਂ ਨੇ ਇਸ ਚੀਜ਼ ਨੂੰ ਲੈ ਕੇ?
ਬੜਾ ਦੁੱਖ ਹੁੰਦਾ ਜੀ ਇਹ ਦੇਖ ਕੇ। ਮੰਦਰ ਆ, ਕਹਿੰਦੇ ਤਾਂ ਸਾਰੇ ਮੰਦਰ ਨੇ, ਲੇਕਿਨ ਲੋਕ ਸਮਝਦੇ ਨਹੀਂ ਨਾ। ਰੁਝਾਨ ਨਸ਼ੇ ਦਾ ਜੋ ਸਭ ਤੋਂ ਜ਼ਿਆਦਾ ਰੁਝਾਨ ਨਸ਼ੇ ਦਾ। ਇੰਡੀਆ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਨੇ ਹੀ ਮੱਤ ਮਾਰਤੀ ਨੌਜਵਾਨਾਂ ਦੀ। ਚੋਰੀਆਂ ਕਰਨੀਆਂ ਉਹਨਾਂ ਨੇ ਸਿਖਾਤੀਆਂ ਨਸ਼ੇ ਨੇ। ਪਹਿਲਾਂ ਕਿਉਂ ਨਹੀਂ ਸੀ ਹੁੰਦੀਆਂ ਚੋਰੀਆਂ? ਪਹਿਲਾਂ ਵੀ ਤਾਂ ਪ੍ਰਾਇਮਰੀ ਸਕੂਲ ਹੁੰਦੇ ਸੀ, ਸਾਰੇ ਸਕੂਲ ਵਧੀਆ ਸੀਗੇ, ਉਦੋਂ ਚੋਰੀ ਕਦੀ ਨਹੀਂ ਸੁਣੀ। ਹੁਣ ਇੱਕ ਸਮਾਨ ਬਹੁਤ ਕੀਮਤੀ ਸਾਨੂੰ ਮਿਲਦਾ ਪਿਆ ਤੇ ਇੱਕ ਚੋਰਾਂ ਦਾ ਤੁਹਾਨੂੰ ਪਤਾ ਨਸ਼ੇ ਕਰਕੇ।
ਪਰ ਕੀ ਲੱਗਦਾ ਨਹੀਂ ਵੀ ਜਿਵੇਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਰੱਬ ਨਾ ਕਰੇ ਕੋਈ ਚੋਰੀਆਂ ਜਿਹੜੇ ਨਸ਼ੇ ਬੰਦੇ ਕਰਦੇ ਨੇ, ਉਹ ਨਸ਼ੇੜੀ ਬੰਦਾ ਕੰਮ ਹੋਊਗਾ, ਕੀ ਲੱਗਦਾ ਨਹੀਂ ਸ਼ਾਇਦ ਕੋਈ ਵੱਡਾ ਨੁਕਸਾਨ ਵੀ ਕਰ ਸਕਦੇ ਕਿਸੇ ਦਾ ਉਹ?
ਹਾਂਜੀ, ਹੋ ਸਕਦਾ ਜੀ, ਕੁਝ ਵੀ ਹੋ ਸਕਦਾ। ਮੰਨ ਲਓ ਸ- ਸਾਡਾ ਪੁਰਾਣਾ ਉਧਰ ਚੌਂਕੀਦਾਰ ਸੀਗਾ ਸੀਨੀਅਰ ਸੈਕੰਡਰੀ ਸਕੂਲ ਦਾ, ਉਹੀ ਆ ਜਾਂਦਾ, ਬਜ਼ੁਰਗ ਸੀਗਾ, ਸ਼ਾਇਦ ਉਹਨੂੰ ਵੀ ਕੁਝ ਕਰ ਸਕਦੇ ਜੇ ਉਹ ਡੱਕਦਾ ਤੇ ਸ਼ਾਇਦ ਸ਼ਾਇਦ ਉਹ ਵੀ ਨਾ ਨਿਕਲਿਆ ਹੋਵੇ ਬਾਹਰ, ਜੇ ਉਹਨੂੰ ਸੁਣਿਆ ਵੀ ਹੋਊਗਾ ਤੇ। ਕੋਈ ਚੌਂਕੀਦਾਰ ਸਾਡੇ ਸਕੂਲ 'ਚ ਅਲੱਗ-ਅਲੱਗ ਚਾਹੀਦਾ। ਵੇਖੋ ਜੀ, ਆਪਣਾ ਆਪਣੇ ਘਰ ਨੂੰ ਸਾਰਿਆਂ ਨੂੰ ਹੁੰਦਾ। ਮੇਰੇ ਘਰ 'ਚ ਚੋਰੀ ਹੋਈ ਆ ਤੇ ਮੈਨੂੰ ਪਤਾ ਹੋਣਾ ਚਾਹੀਦਾ। ਮੇਰਾ ਇੱਥੇ ਚੌਂਕੀਦਾਰ ਹੁੰਦਾ ਤੇ ਮੇਰਾ ਪਿਓ ਧਿਆਨ ਰੱਖਦਾ। ਹੁਣ ਦੂਜੇ ਘਰ ਵਾਲਿਆਂ ਨੇ ਸਾਨੂੰ ਕੀ ਕਰਨਾ? ਸੀਨੀਅਰ ਸੈਕੰਡਰੀ ਸਕੂਲ ਵਾਲੇ ਚੌਂਕੀਦਾਰ ਦੀ ਤੇ ਕੋਈ ਜ਼ਿੰਮੇਵਾਰੀ ਨਹੀਂ ਸੀ ਨਾ ਬਣਦੀ ਸਾਡੇ ਵੇਖਣ ਦੀ।
ਤੇ ਮੈਨੂੰ ਦੱਸੋ, ਤੁਸੀਂ ਇਸ ਸੰਬੰਧ 'ਚ ਆਪਣੇ ਉੱਚ ਅਧਿਕਾਰੀਆਂ ਨੂੰ, ਡੀਓ ਸਾਹਿਬ ਨੂੰ ਜਾਂ ਵੱਡੇ ਅਫਸਰਾਂ ਨੂੰ ਦੱਸਿਆ ਵਾ ਵੀ ਚੋਰੀ ਹੋ ਚੁੱਕੀ ਆ, ਲਗਾਤਾਰ ਤੀਸਰੀ ਵਾਰ ਚੋਰੀ ਹੋ ਚੁੱਕੀ ਆ? ਇਸ ਸੰਬੰਧ 'ਚ ਤੁਸੀਂ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਇੱਥੇ ਚੌਂਕੀਦਾਰ ਹੋਣਾ ਬਹੁਤ ਜ਼ਰੂਰੀ ਹੈਗਾ ਸਕੂਲ 'ਚ?
ਨਹੀਂ ਸਰ, ਇਹ ਨਹੀਂ ਜੋ ਮੈਂ ਲਿਖ ਕੇ ਦਿੱਤਾ। ਵੈਸੇ ਚੋਰੀਆਂ ਹੋਈਆਂ, ਇਹ ਸਾਰਿਆਂ ਨੂੰ ਪਤਾ ਵੀ ਚੋਰੀ ਹੋਈ ਹੈ। ਮੈਂ ਕੰਪਲੇਂਟ ਕੀਤੀ, ਅਖਬਾਰਾਂ 'ਚ ਵੀ ਖਬਰ ਆਈ, ਸਾਰਾ ਕੁਝ ਹੋਇਆ, ਪਰ ਚੌਂਕੀਦਾਰ ਦੀ ਆਪਾਂ ਲਿਖ ਕੇ ਨਹੀਂ ਮੰਗ ਕੀਤੀ, ਕਿਉਂਕਿ ਉਹ ਆਪ ਹੀ ਪਤਾ ਵਾ ਸਾਰਿਆਂ ਨੂੰ ਵੀ ਚੌਂਕੀਦਾਰ ਹੋਣਾ ਜ਼ਰੂਰੀ ਆ। ਸਕੂਲ ਦੀ ਤਾਂ ਫੇਰ ਹੀ ਸੇਫ ਹੀ ਆ ਨਾ। ਚੀਜ਼ਾਂ ਕੱਲੀਆਂ ਲੈਣ ਦੇ ਨਾਲ ਸਾਡਾ ਕੁਝ ਨਹੀਂ ਜੋ ਹੋਣਾ। ਬੱਚਿਆਂ ਨੂੰ ਸਮਾਰਟ ਬਣਾਉਣਾ, ਸਕੂਲ ਸਮਾਰਟ ਬਣਾਉਣੇ ਆ, ਇਹਦਾ ਮਤਲਬ ਇਹ ਵੀ ਚੌਂਕੀਦਾਰ ਵੀ ਸਾਨੂੰ ਦਿਓ, ਆਪਾਂ ਚੀਜ਼ਾਂ ਦੀ ਸਾਂਭ ਸੰਭਾਲ ਕਰ ਸਕੀਏ।
ਤੇ ਮੈਨੂੰ ਦੱਸੋ ਵੀ ਤੀਸਰੀ ਵਾਰ ਚੋਰੀ ਹੋ ਚੁੱਕੀ ਆ, ਪੁਲਿਸ ਵੱਲੋਂ ਹਜੇ ਤੱਕ ਕਿਉਂ ਨਹੀਂ ਭਾਲ ਕੀਤੀ ਗਈ? ਅ, ਪੁਲਿਸ ਆਉਂਦੀ ਆ, ਮੌਕਾ ਵੇਖ ਕੇ ਚਲੀ ਜਾਂਦੀ ਆ। ਕਿਉਂ ਨਹੀਂ ਪੁਲਿਸ ਨੇ ਹਜੇ ਤੱਕ ਉਹ ਚੋਰ ਫੜ ਸਕਦੀ ਆ? ਕਿਉਂ ਨਹੀਂ ਚੋਰ ਫੜੇ ਗਏ ਹਜੇ ਤੱਕ?
ਵੇਖੋ ਜੀ, ਉਹ ਤੇ ਪੁਲਿਸ ਵਾਲਿਆਂ ਦੀ ਕਾਰਵਾਈ ਆ ਨਾ, ਉਹ ਕੀ ਕਰਦੇ ਨੇ। ਅਸੀਂ ਤੇ ਕੰਪਲੇਂਟ ਕਰਤੀ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਕੰਪਲੇਂਟ ਕੀਤੀ ਆ, ਲਿਖ ਕੇ ਦੇ ਕੇ ਆਏ ਆ। ਸਰਪੰਚ ਸਾਹਿਬ ਵੀ ਗਏ ਸੀ ਸਾਡੇ ਨਾਲ ਅਹ ਥਾਣੇ 'ਚ, ਉਹਨਾਂ ਵੀ ਨਾਲ ਆਖਿਆ ਸੀਗਾ ਵੀ ਕਰੋ ਕਾਰਵਾਈ ਕੋਈ। ਆਏ ਸੀਗੇ, ਚਲੋ ਜੋ ਉਹਨਾਂ ਦੀ ਕਾਰਵਾਈ ਉਹ ਕਰਕੇ ਚਲੇ ਗਏ। ਉਹ ਕਹਿ ਗਏ ਨੇ ਵੀ ਮੈਡਮ ਜੀ ਚਲੋ ਕੰਪਲੇਂਟ ਲਿਖ ਲਈ ਆ ਤੇ ਜੇ ਤੁਹਾਨੂੰ ਕਿਤੇ ਸ਼ੱਕ ਹੋਊ ਉਹ ਵੀ ਦੱਸ ਦਿਓ, ਚਲੋ ਆਪਣੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਚੋਰ ਲੱਭਣ ਦੀ।
ਕੱਲੀ ਕੱਲੀ ਤਸਵੀਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਇਹ ਤਸਵੀਰਾਂ ਨੇ ਉਸ ਘਰ ਤੇ ਤੁਸੀਂ ਦੇਖ ਸਕਦੇ ਹੋ ਕੈਮਰੇ ਲੱਗੇ ਹੋਏ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕੈਮਰੇ ਲੱਗੇ ਹੋਏ ਨੇ। ਕੈਮਰੇ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਇਹ ਦਰਵਾਜ਼ਾ ਜਿਹੜਾ ਬਿਲਕੁਲ ਬੰਦ ਸੀ ਅਤੇ ਪਿੱਛੋਂ ਜਿਹੜੀ ਇਹ ਤੋੜਦੇ ਨੇ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਸਾਂਝੀ ਕਰਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ। ਇਹ ਜਿਹੜੀ ਆ ਸੰਧ ਸਿੰਧ ਲਾ ਕੇ ਨੌਂ ਇੰਚ ਜਿਹੜੀ ਕੰਧ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਚੋਰਾਂ ਵੱਲੋਂ ਤੋੜੀ ਗਈ ਸੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੜੀ ਮਜ਼ਬੂਤ ਕੰਧ ਸੀ, ਬੜੀ ਤਗੜੀ ਕੰਧ ਸੀ ਜਿਹੜੀ ਚੋਰਾਂ ਵੱਲੋਂ ਤੋੜ ਕੇ ਗਏ। ਅਤੇ ਇੱਥੇ ਇੱਕ ਐਲ ਸੀ ਡੀ ਲੱਗੀ ਹੋਈ ਸੀ, ਐਲ ਸੀ ਡੀ ਤੋੜ ਕੇ ਜਿਹੜੀ ਆ ਜਿਹੜੀ ਦਿੱਤੀ ਗਈ ਆ। ਤੁਸੀਂ ਇੱਕ ਵਾਰੀ ਤਸਵੀਰਾਂ ਸਾਂਝੀ ਕਰਾਂਗੇ। ਬੱਚਿਆਂ ਦੇ ਖਿਡੌਣੇ ਤੱਕ ਜਿਹੜੇ ਨੇ ਇੱਥੋਂ ਲੈ ਕੇ ਗਏ ਸੀ। ਵੱਡਾ ਜਿਹੜਾ ਨੁਕਸਾਨ ਕਰਕੇ ਗਏ ਨੇ ਜਿਹੜੇ ਚੋਰ ਨੇ ਅੰਮ੍ਰਿਤਸਰ ਦੇ ਟਪਿਆਲਾ ਸਕੂਲ ਦੇ। ਤੇਰਾਂ ਇੰਚੀ ਜਿਹੜੀ ਕੰਧ ਸੀ, ਤੁਸੀਂ ਦੇਖ ਸਕਦੇ ਹੋ ਤੋੜ ਕੇ ਤੋੜੀ ਗਈ ਹੈ ਚੋਰਾਂ ਵੱਲੋਂ। ਬੜਾ ਸਮਾਂ ਲੱਗਾ ਹੋਊਗਾ, ਪਤਾ ਨਹੀਂ ਕਿਹੜੇ ਹਥਿਆਰ ਦੇ ਨਾਲ, ਕਿਹੜੇ ਸੰਦ ਦੇ ਨਾਲ ਜਿਹੜੀ ਕਿ ਇਹਨਾਂ ਵੱਲੋਂ ਤੋੜੀ ਗਈ ਆ। ਪਰ ਇੱਕ ਸਵਾਲੀਆ ਨਿਸ਼ਾਨ ਬਣਦਾ ਵੀ ਲੱਖਾਂ ਦਾ ਸਮਾਨ ਤੇ ਸਰਕਾਰ ਦੇ ਚੁੱਕੀ ਹੈ ਸਕੂਲਾਂ ਵਿੱਚ, ਪਰ ਇੱਕ ਚੌਕੀਦਾਰ ਜੱਗ ਜਿਹੜਾ ਨਹੀਂ ਦਿੱਤਾ ਗਿਆ। ਸਾਡੀ ਵੀ ਸਰਕਾਰ ਨੂੰ ਅਪੀਲ ਹੈ ਭਾਈ, ਜੇਕਰ ਤੁਸੀਂ ਲੱਖਾਂ ਦਾ ਸਮਾਨ ਦਿੱਤਾ ਵਾ, ਸਮਾਰਟ ਸਕੂਲ ਬਣਾਏ ਨੇ, ਇੱਕ ਚੌਕੀਦਾਰ ਦੇਣਾ ਬਹੁਤ ਜ਼ਰੂਰੀ ਆ। ਹੁਣ ਦੇਖਣਾ ਕਿ ਸਰਕਾਰ ਕਦੋਂ ਤੱਕ ਜਿਹੜਾ ਕਿ ਸਕੂਲਾਂ ਵਿੱਚ ਚੌਕੀਦਾਰ ਦਿੰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।